ਤੇਰੀ।
ਉਹ ਕੁੜੀਆਂ ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ, ਮੁੰਡਾ ਮਾਰੀ ਜਾਂਦਾ, ਉਹ ਉਹ ਟਰੈ- ਟਰੈਕਟਰ ਦੇ ਦੁ- ਦੁਆਲੇ ਕਰ।
ਕਿਸੇ ਹੋਰ ਨੂੰ ਵੱਜ।
ਉਹ ਹੋਵੇ ਹੋਵੇ
ਹਾਂ।
ਹੋਵੇ। ਉਹ ਕਈ ਵਾਰੀ ਹੁੰਦਾ ਅਗਲਾ ਚ- ਚੱਕ ਕੇ।
ਉਹ ਉਹ ਗਲੀ 'ਚ ਉਹ ਉਹ ਮਰੇਗਾ।
ਵੇਖੋ, ਪਰ ਕੋਈ ਮੂੰਹ ਨਹੀਂ ਲੁਕੋਇਆ।
ਅੰਦਰ ਉਹ ਹੈਗਾ ਉਹ।
ਲੱਗੀ ਲੁੱਗੀ ਤੇ ਨਹੀਂ ਕਿਸੇ ਦੇ ਪਰ।
ਉਹ ਵੀਰੇ, ਉਹ ਅੰਦਰੋਂ ਆਵਾਜ਼ਾਂ ਆ ਆ ਗਏ।
ਉਹ ਨਹੀਂ ਹੈ।
ਫਿਰ ਆ ਗਏ ਆ ਤਿੰਨ ਜਣੇ ਜਾਂਦੇ ਪਏ।
ਉਹ ਵੇਖ ਨਾ, ਉਹ ਭੈਣ ਚੋ ਪੀੜੀ।
ਕੁੜੀ ਲੁੱਕ ਜਾਂਦੀ ਉਹ ਬਾਹਰ।
ਇਹਨਾਂ ਕੁੜੀਆਂ ਦੇ ਮਗਰ ਹੀ ਸਾਰੀ ਗੱਲਬਾਤ ਹੋਈ ਏ।
ਤੇ ਠਾਹ ਵਾਲਾ ਬਈ ਬਈ ਉਹ ਪਤਾ ਕੋਈ ਨਹੀਂ।
ਬੁਲਾਈ ਬੁਲਾਈ ਸਰ ਅਸੀਂ।
ਕੱਲ ਜਿਹੜਾ ferozpur ਸ਼ਹਿਰ ਦੇ ਵਿੱਚ ਦਿਨ ਦਿਹਾੜੇ ਕਤਲੋ ਗਾਰਤ ਕੀਤੀ ਗਈ ਔਰ ਇੱਕ ਕਤਲ ਕੀਤਾ ਗਿਆ, ਉਹਦੇ ਵਿੱਚ ਅੱਜ ferozpur ਪੁਲਿਸ ਨੂੰ ਨਾਲ ਕਾਊਂਟਰ ਇੰਟੈਲੀਜੈਂਸ ferozpur ਵਿੰਗ ਇੱਕ ਕੰਬਾਈਨਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ। ਜਦੋਂ ਰੱਤਾ ਖੇੜਾ ਸੇਮ ਨਾਲਾ, ਥਾਣਾ ਘੱਲ ਖੁਰਦ, ਇੱਥੇ ਨਾਕਾ ਲਾਇਆ ਸੀਗਾ ਔਰ ਇਹਨੂੰ ਚੇਸ ਕਰ ਰਹੀਆਂ ਸੀ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਸਾਡੀਆਂ ਪਾਰਟੀਆਂ। ਉਹਦੇ 'ਚ ਜਦੋਂ ਇਹ ਅੱਗੇ ਨਾਕੇ ਤੇ ਆਏ ਨੇ ਇਸ ਨਾਲੇ ਇਹਦੇ ਸੇਮ ਨਾਲੇ ਦੇ ਉੱਤੇ, ਤੇ ਇਹਨਾਂ ਨੂੰ ਜਦੋਂ ਪੁਲਿਸ ਨੇ ਰੁਕਣ ਲਈ ਵਾਰ-ਵਾਰ ਅਪੀਲ ਕੀਤੀ ਤਾਂ ਇਹਨਾਂ ਪੁਲਿਸ ਦੇ ਉੱਤੇ ਜਿਹੜਾ ਹੈਗਾ ਫਾਇਰਿੰਗ ਕਰਨੀ ਸ਼ੁਰੂ ਕਰਤੀ। ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਇਹਨਾਂ ਦੇ ਵਿੱਚ ਤਿੰਨ ਜਾਣੇ, ਇਹਦੇ 'ਚ ਇੱਕ ਸੋਨੂ, ਗੁਰਜਿੰਦਰ ਤੇ ਇੱਕ ਅਮਰਜੀਤ, ਗੁਰਜਿੰਦਰ ਲੈਸ ਘੋੜਾ, ਇਹ ਤਿੰਨੇ ਜਿਹੜੇ ਮੇਨ ਸ਼ੂਟਰ ਸੀਗੇ ਕੱਲ ਵਾਲੇ ਇਨਸੀਡੈਂਟ ਦੇ ਵਿੱਚ। ਔਰ ਇਹਨਾਂ ਤਿੰਨਾਂ ਦੇ ਜਿਹੜਾ ਹੈਗਾ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਇੱਕ ਦੇ ਦੋ ਗੋਲੀਆਂ ਵੱਜੀਆਂ, ਇੱਕ ਦੇ ਇੱਕ ਵੱਜੀ ਔਰ ਇੱਕ ਦੇ ਵੀ ਦੂ- ਤੀਸਰੇ ਦੇ ਵੀ ਇੱਕ ਵੱਜੀ। ਸੋ ਇਹ ਜ਼ਖਮੀ ਹੋ ਗਏ। ਇਹਨਾਂ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਕਾਬੂ ਕੀਤਾ। ਇਹਨਾਂ ਕੋਲੋਂ ਚਾਰ ਪਿਸਟਲ ਰਿਕਵਰ ਹੋਏ ਔਰ ਕੱਲ ਵਾਲੀ ਜਿਹੜੀ ਵਾਰਦਾਤ ਸੀਗੀ, ਉਹਦੇ 'ਚ ਵਰਤੀ ਗਈ ਵਾਈਟ ਰੰਗ ਦੀ ਸਕੂਟੀ ਔਰ ਮੋਟਰਸਾਈਕਲ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ। ਔਰ ਇਹਨਾਂ ਦੇ ਜਿਹੜੇ ਸਹਿਯੋਗੀ ਸੀਗੇ ਇਸ ਵਾਰਦਾਤ ਦੇ ਵਿੱਚ, ਉਹਦੇ 'ਚ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਔਰ ਜਲਦ ਹੋਰ ਅਰੈਸਟ ਜਿਹੜੀਆਂ ਔਰ ਬਾਕੀ ਦੇ ਜਿਹੜੇ ਹੋਰ ਮੁਲਜ਼ਮ ਆ ਜਾਂ ਹੋਰ ਇਹਨਾਂ ਦੇ ਵੈਪਨ ਕੋਈ ਰਹਿ ਗਏ ਆ, ਉਹ ਸਾਰਿਆਂ ਨੂੰ ਹੀ ਫੜਿਆ ਜਾਊਗਾ, ਰਿਕਵਰੀਜ਼ ਕੀਤੀਆਂ ਜਾਊਗਾ ਔਰ ਇਹਨਾਂ ਦਾ ਟੋਟਲ ਇਸ ਗੈਂਗ ਦਾ ਜਿਹੜਾ ਉਹ Ferozepur police, counter intelligence, Punjab police ਸਫਾਇਆ ਕਰੂਗੀ।